ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਇੰਜੀਨੀਅਰ ਗੁਰਵਿੰਦਰ ਸਿੰਘ। ਕਿਸਾਨ ਵੀਰੋ, ਇਸ ਚੈਨਲ 'ਤੇ ਵੀਡੀਓਜ਼ ਬਹੁਤ ਘੱਟ ਆ ਰਹੀਆਂ, ਇਸ ਦੇ ਲਈ ਮੈਂ ਮਾਫੀ ਚਾਹੁੰਦਾ। ਵੀਡੀਓ 'ਚ ਗੱਲ ਕਰਾਂਗੇ ਆਉਣ ਵਾਲੇ ਸੀਜ਼ਨ ਝੋਨੇ ਬਾਰੇ, ਪਿਛਲੇ ਸਾਲ ਕਿਹੜੀ ਕਿਹੜੀ ਵੈਰਾਈਟੀ ਸੀ ਅਤੇ ਇਸ ਸਾਲ ਕਿਹੜੀ ਵੈਰਾਈਟੀ ਲੱਗੇਗੀ। ਤਾਂ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ supreme ਦਾ 110 ਦਾ ਬੀਜ ਹੈ ਜੋ, ਜਾਂ ਫਿਰ pr 131 ਹੈ। ਤਾਂ ਕਿਸਾਨ ਵੀਰੋ, ਪਿਛਲੇ ਸਾਲ ਕੀ ਹੋਇਆ ਕਿ ਜਿਹੜਾ ਆਪਣਾ ਏਰੀਆ ਸੀ ਮਾਝਾ ਏਰੀਆ ਦੇ ਵਿੱਚ ਤਿੰਨ ਕੁ ਵੈਰਾਈਟੀਆਂ ਬਹੁਤ ਜ਼ਿਆਦਾ ਹਾਈ ਪੀਸ 'ਤੇ ਸੀ। ਸਭ ਤੋਂ ਪਹਿਲਾਂ pr 131, ਠੀਕ ਹੈ, ਉਸ ਤੋਂ ਬਾਅਦ pr 126 ਤਾਂ ਹੈ ਹੀ ਹੈ, ਤਾਂ ਤੀਜੀ ਵੈਰਾਈਟੀ ਸੀ 110। 110 ਦਾ ਜੋ ਓਰੀਜਨਲ ਬੀਜ ਹੈ ਜੋ supreme ਵੱਲੋਂ ਆ ਰਿਹਾ, ਉਹ ਬਹੁਤ ਜ਼ਿਆਦਾ ਬਲੈਕ ਦੇ ਵਿੱਚ ਵਿਕਿਆ। 200 ਤੋਂ 300 ਰੁਪਏ ਕਿੱਲੋ ਉਹ ਬੀਜ ਦੀ ਵਿਕਰੀ ਹੋਈ ਬਾਜ਼ਾਰ ਦੇ ਵਿੱਚ, ਮਾਰਕੀਟ ਦੇ ਵਿੱਚ। ਤਾਂ ਕਈ ਕਿਸਾਨ ਵੀਰਾਂ ਕੋਲ supreme ਦਾ ਜੋ ਓਰੀਜਨਲ ਬੀਜ ਹੈ ਉਹ ਤਾਂ ਪਹੁੰਚਿਆ ਹੀ ਨਹੀਂ। ਹੋਰ ਜੋ ਪ੍ਰਾਈਵੇਟ ਫਰਮਸ ਹੈ ਉਹਨਾਂ ਨੇ ਜੋ ਪੈਕਿੰਗ ਕੀਤੀ ਹੋਈ ਸੀ, ਪਤਾ ਨਹੀਂ ਉਹ ਓਰੀਜਨਲ ਬੀਜ ਸੀਗੀ ਜਾਂ ਬੀਜ ਤੋਂ ਬੀਜ ਬਣਾਇਆ ਗਿਆ ਸੀ, ਤਾਂ ਉਹ ਕਿਸਾਨਾਂ ਨੇ ਲਿਆ ਹੋਇਆ ਸੀ। ਮੈਂ ਇਸ ਵੀਡੀਓ 'ਚ ਸਭ ਤੋਂ ਪਹਿਲਾਂ ਇਹ ਦੱਸ ਦੇਵਾਂ ਕਿ ਮੈਂ ਕਿਸੇ ਵੀ ਕੋਈ ਫਰਮ ਦੀ, ਕੋਈ ਪ੍ਰਾਈਵੇਟ ਫਰਮ ਦੀ ਕੋਈ ਵੀ ਸਪੋਂਸਰ ਵੀਡੀਓ ਨਹੀਂ ਬਣਾ ਰਿਹਾ, ਨਾ ਮੈਂ ਕਿਸੇ ਕੰਪਨੀ ਵੱਲੋਂ ਕੋਈ ਸਪੋਂਸਰ ਹਾਂ। ਮੈਂ ਜੋ ਜਾਣਕਾਰੀ ਦੇ ਰਿਹਾ, ਜੋ ਮੇਰਾ ਤਜਰਬਾ ਹੈ, ਜੋ ਮੈਂ ਆਪਣੇ ਖੇਤ ਵਿੱਚ ਕੀਤਾ ਹੋਇਆ, ਪਿਛਲੇ 3 ਸਾਲ ਤੋਂ ਜੋ ਮੈਂ ਵੈਰਾਈਟੀ ਲਗਾ ਰਿਹਾ, ਤਾਂ ਉਸ ਦੇ ਆਧਾਰ 'ਤੇ ਮੈਂ ਬਹੁਤ ਜ਼ਿਆਦਾ ਵੀਡੀਓ ਵੀ ਬਣਾਈਆਂ ਹੋਈਆਂ 110 ਤੋਂ। ਸ਼ੁਰੂ ਸ਼ੁਰੂ ਤੋਂ 110 ਦੀ ਵੈਰਾਈਟੀ ਲਾਉਣੀ ਸ਼ੁਰੂ ਕੀਤੀ ਸੀ ਜਦੋਂ, ਤਾਂ 2-3 ਸਾਲ ਤੋਂ ਮੇਰੀਆਂ ਵੀਡੀਓਜ਼ ਬਹੁਤ ਜ਼ਿਆਦਾ ਪਈਆਂ ਹੋਈਆਂ 110 ਉੱਪਰ। ਤਾਂ ਕਿਸਾਨ ਵੀਰੋ, 110 ਦਾ ਮੈਂ ਪਹਿਲਾਂ ਵੀ ਤੁਹਾਨੂੰ ਕਹਿ ਰਿਹਾ ਸੀ, ਬੀਜ ਘਰ ਦਾ ਬੀਜ ਸਕਦੇ ਹੋ, ਘਰ ਦਾ ਬੀਜੋ। ਮਾਰਕੀਟ ਵਿੱਚ ਬਹੁਤ ਜ਼ਿਆਦਾ ਇਸ ਦੀ ਬਲੈਕ ਆਊਟ ਹੋਈ ਸੀ ਪਿਛਲੇ ਸਾਲ, ਇਸ ਵਾਰ ਪਤਾ ਨਹੀਂ ਕੀ ਹੋਏਗਾ। ਪਿਛਲੇ ਸਾਲ ਬਹੁਤ ਜ਼ਿਆਦਾ ਬਲੈਕ ਆਊਟ, 300-300 ਰੁਪਏ ਕਿਲੋ ਬੀਜ ਵਿਕਿਆ, ਕਿਉਂਕਿ ਆਪਣੇ ਕੋਲ ਪਿਛਲੇ ਸਾਲ ਕੋਈ ਆਪਸ਼ਨ ਨਹੀਂ ਸੀ ਇੰਨੀ। ਇੱਕ ਆਪਸ਼ਨ ਸੀ ਆਪਣੇ ਕੋਲ 131, ਇੱਕ ਆਪਸ਼ਨ ਸੀ 110 ਜਾਂ ਫਿਰ 126 ਲੇਟ ਵਾਸਤੇ, ਠੀਕ ਹੈ, ਸਿਰਫ ਇਹ ਤਿੰਨ ਆਪਸ਼ਨ ਸੀ। ਕੁਝ ਕਿਸਾਨ ਵੀਰਾਂ ਨੇ 131 ਨੂੰ ਜ਼ਿਆਦਾ ਲਗਾਇਆ ਜਾਂ ਫਿਰ 110, 131 ਆਪਣਾ ਥੋੜ੍ਹੇ ਥੋੜ੍ਹੇ ਏਰੀਆ ਵਿੱਚ ਦੋਵੇਂ ਲਗਾਏ, ਤਾਂ ਇਸ ਕਰਕੇ ਡਿਮਾਂਡ ਬਹੁਤ ਜ਼ਿਆਦਾ ਕਰਕੇ ਮਾਰਕੀਟ ਵਿੱਚ ਬਲੈਕ ਆਊਟ ਹੋ ਗਈ। ਤਾਂ ਮੈਂ ਇਸ ਵੀਡੀਓ 'ਚ ਕੁਝ ਦੱਸਾਂਗਾ 110 ਬਾਰੇ, ਕੀ ਕੀ ਉਸ ਦੀਆਂ ਖਾਮੀਆਂ ਹੈਗੀਆਂ ਜਾਂ ਫਿਰ ਉਸ ਨੂੰ ਆਪਾਂ ਨੂੰ ਕੀ ਬੈਨੀਫਿਟ ਹੈਗੇ ਲਗਾਉਣ ਦੇ। ਤਾਂ 131 ਬਾਰੇ ਮੈਂ ਥੋੜ੍ਹਾ ਬਹੁਤਾ ਕੰਪੈਰੀਜ਼ਨ ਕਰਾਂਗਾ ਇਸ ਵੀਡੀਓ 'ਚ। ਤਾਂ 110 ਜੋ ਮੈਂ ਪਿਛਲੇ 3 ਸਾਲ ਤੋਂ ਲਗਾ ਰਿਹਾ, ਸਭ ਤੋਂ ਪਹਿਲਾਂ ਤਾਂ ਮੈਂ ਇਸ ਦੇ ਝਾੜ ਦੀ ਗੱਲ ਕਰਾਂ, ਠੀਕ ਹੈ, ਬਹੁਤ ਜ਼ਿਆਦਾ ਰੌਲਾ ਝਾੜ ਦਾ ਇਸਦਾ।
ਕਈ ਕਿਸਾਨ ਵੀਰ ਪਹਿਲਾਂ ਪਹਿਲਾਂ ਕਹਿ ਰਹੇ ਸੀ 38 ਕੁਇੰਟਲ ਤੱਕ ਇਸ ਦਾ ਝਾੜ ਆ ਜਾਂਦਾ। ਤਾਂ ਜਿਨ੍ਹਾਂ ਕਿਸਾਨ ਵੀਰਾਂ ਨੇ ਓਰੀਜਨਲ supreme ਦਾ ਬੀਜ ਲੈ ਕੇ ਪਾਇਆ ਆ, ਝਾੜ ਉਹਨਾਂ ਦਾ ਹੀ ਆਇਆ, ਠੀਕ ਹੈ। ਜਾਂ ਫਿਰ ਬੀਜ ਤੋਂ ਜਿਹੜਾ ਬੀਜ ਤਿਆਰ ਕੀਤਾ ਸੀ ਉਹ ਕੋਈ ਕੰਪਨੀ ਨੇ ਵੇਚਿਆ, ਸੁਪਰ ਹੋ ਗਈ, ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਕੰਪਨੀ, ਤਾਂ ਉਹਨਾਂ ਦਾ ਝਾੜ ਆਇਆ, ਠੀਕ ਹੈ। ਬਾਕੀ ਜੋ ਪਤਾ ਨਹੀਂ ਉਹ ਪੈਕਿੰਗ ਦੇ ਵਿੱਚ ਕਿਹੜਾ ਬੀਜ ਸੀਗਾ, ਉਹ ਕਿਸਾਨ ਬੀਜ ਲੈ ਕੇ ਉਹ ਬੀਜੀ ਹੋਈ ਹੈ, ਤਾਂ ਉਹਨਾਂ ਦਾ ਉਹ ਸਿਸਟਮ ਝਾੜ ਨਹੀਂ ਰਿਹਾ। ਤਾਂ ਸਭ ਤੋਂ ਪਹਿਲਾਂ ਝਾੜ ਦੀ ਜੇ ਗੱਲ ਕਰੀਏ ਤਾਂ ਮੇਰੀ ਜ਼ਮੀਨ ਦੇ ਵਿੱਚ 34, ਮੈਕਸੀਮਮ 34.5, 35 ਕੁਇੰਟਲ ਤੱਕ ਝਾੜ ਰਿਹਾ ਇਸ ਦਾ, 32 ਤੋਂ ਲੈ ਕੇ। ਇਸ ਤੋਂ ਉੱਪਰ ਇਸ ਦਾ ਝਾੜ ਨਹੀਂ ਜਾਂਦਾ, ਜਿੰਨਾ ਮਰਜ਼ੀ ਤੁਸੀਂ ਜ਼ੋਰ ਲਗਾ ਲਓ, ਜੋ ਮਰਜ਼ੀ ਕਰ ਲਓ, 34 ਕੁਇੰਟਲ ਤੱਕ ਮੈਕਸੀਮਮ ਝਾੜ ਜੇ supreme 110 ਦਾ, ਠੀਕ ਹੈ। ਮਿਨੀਮਮ ਝਾੜ ਜੇ ਆਪਾਂ ਗੱਲ ਕਰੀਏ ਤਾਂ 32 ਕੁਇੰਟਲ, 31 32 ਕੁਇੰਟਲ ਤੱਕ ਘੱਟ ਤੋਂ ਘੱਟ ਝਾੜ ਇਹਦਾ ਜਾਂਦਾ। ਇਸ ਤੋਂ ਉੱਪਰ ਨਹੀਂ ਜਾਂਦਾ, ਇਸ ਤੋਂ ਨੀਚੇ ਨਹੀਂ ਆਉਂਦਾ, ਜੇਕਰ ਆਪਾਂ ਚੰਗੀ ਤਰ੍ਹਾਂ ਕੇਅਰ ਕੀਤੀ ਹੋਈ ਹੈ ਫਸਲ ਦੀ। ਤਾਂ ਤਕਰੀਬਨ ਜੇ ਕੰਪਨੀ ਕਹਿੰਦੀ 135 ਦਿਨ ਲੈਂਦਾ, ਬਟ ਇਹ 140 ਤੋਂ 45 ਦਿਨ ਲੈ ਜਾਂਦਾ ਪਕਾਈ ਦੇ ਵਿੱਚ। ਪਨੀਰੀ ਦੀ ਲਵਾਈ ਇਸ ਦੀ 25 ਦਿਨ ਤੋਂ ਲੈ ਕੇ ਮੈਕਸੀਮਮ 35 ਦਿਨ, 35 ਦਿਨ ਤੋਂ ਬਾਅਦ ਇਸ ਦੀ ਪਨੀਰੀ ਨਾ ਲਗਾਈ ਜਾਵੇ ਤਾਂ ਹੀ ਸਹੀ ਹੈ, ਕਿਉਂਕਿ ਉਹ ਪਨੀਰੀ ਜ਼ਿਆਦਾ ਪਕਾ ਹੋ ਜਾਂਦੀ ਹੈ, ਬੂਝਾ ਫੋਟ ਘੱਟ ਕਰਦਾ। ਵੈਸੇ ਵੀ ਇਸ ਦਾ ਬੂਝਾ ਦੂਜੇ ਝੋਨੇ ਦੀ ਵਰਾਇਟੀਆਂ ਨਾਲੋਂ ਬਹੁਤ ਘੱਟ ਫੋਟ ਕਰਦਾ। ਲਾਸਟ 'ਤੇ ਆ ਕੇ ਫਿਰ ਇਸ ਦੀ ਫੋਟ ਜ਼ਿਆਦਾ ਹੋ ਜਾਂਦੀ, ਫਿਰ ਫਲਾਵਰਿੰਗ ਜ਼ਿਆਦਾ ਹੁੰਦੀ ਹੈ। ਇਸ ਦਾ ਲਾਉਣ ਦਾ ਸਹੀ ਸਮਾਂ ਹੈਗਾ 20 ਜੂਨ ਤੋਂ ਲੈ ਕੇ 1 ਜੁਲਾਈ ਜਾਂ ਮੈਕਸੀਮਮ 5 ਜੁਲਾਈ ਤੱਕ। ਇਸ ਤੋਂ ਬਾਅਦ 5 ਜੁਲਾਈ ਤੋਂ ਬਾਅਦ ਇਹਦਾ ਮੋਇਸਚਰ ਬਹੁਤ ਜ਼ਿਆਦਾ ਦਾਣੇ 'ਚ ਆ ਜਾਂਦਾ, ਪਕਾ ਬਹੁਤ ਜ਼ਿਆਦਾ ਲੇਟ ਹੁੰਦਾ। ਤਾਂ ਇਸ ਤੋਂ ਪਹਿਲਾਂ ਪਹਿਲਾਂ, 5 ਜੁਲਾਈ ਤੋਂ ਪਹਿਲਾਂ ਪਹਿਲਾਂ ਲਗਾਇਆ ਜਾਵੇ, ਬਹੁਤ ਬਹੁਤ ਵਧੀਆ ਹੈ। ਅਤੇ ਪਨੀਰੀ 30 ਦਿਨ ਤੋਂ ਲੈ ਕੇ 35 ਦਿਨ ਤੱਕ। ਜੇਕਰ ਆਪਾਂ ਬਿਮਾਰੀ ਦੀ ਗੱਲ ਕਰੀਏ ਤਾਂ ਬਿਮਾਰੀ ਕਿਸੇ ਤਰ੍ਹਾਂ ਦੀ ਕੋਈ ਬਿਮਾਰੀ ਆਉਂਦੀ ਨਹੀਂ ਇਸ ਨੂੰ। ਹਲਦੀ ਦਾ ਹਾਂ ਜ਼ਰੂਰ ਥੋੜ੍ਹਾ ਰੋਗ ਆਉਂਦਾ ਜੇਕਰ ਪਾਣੀ ਆਪਾਂ ਜ਼ਿਆਦਾ ਰੱਖਾਂਗੇ ਤਾਂ। ਵੈਸੇ ਮੇਰੀ ਜ਼ਮੀਨ ਦੇ ਵਿੱਚ ਉਹ ਵੀ ਪਿਛਲੇ 2-3 ਸਾਲ ਤੋਂ ਮੈਂ ਲਗਾ ਰਿਹਾ, ਹਲਦੀ ਦਾ ਰੋਗ ਕੋਈ ਨਹੀਂ ਆਇਆ। ਮੇਨ ਇਸ ਦੀ ਪ੍ਰੋਬਲਮ ਕੀ ਹੈ, ਇਸ ਦਾ ਨਾੜ ਬਹੁਤ ਜ਼ਿਆਦਾ ਹੁੰਦਾ, ਹਾਈਟ ਬਹੁਤ ਜ਼ਿਆਦਾ ਹੁੰਦੀ, ਡਿੱਗਦਾ ਤਾਂ ਨਹੀਂ, ਬਟ ਜੇਕਰ ਆਪਾਂ ਪਰਾਲੀ ਪ੍ਰਬੰਧ ਕਰਨਾ ਤਾਂ ਉਸ ਦੇ ਵਿੱਚ ਆਪਾਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਆਏਗੀ। 131 ਦਾ ਨਾੜ ਇਸ ਦੇ ਮੁਕਾਬਲੇ ਬਹੁਤ ਘੱਟ ਹੁੰਦਾ। ਇਸ ਦਾ ਬੂਝਾ ਬਹੁਤ ਵੱਡਾ ਹੁੰਦਾ, ਬਹੁਤ ਜ਼ਿਆਦਾ ਜਿਹੜਾ ਨਾੜ ਆ ਉਹ ਮਜ਼ਬੂਤ ਹੁੰਦਾ, ਨਾਲੀ ਬਹੁਤ ਜ਼ਿਆਦਾ ਮਜ਼ਬੂਤ ਹੁੰਦੀ ਹੈ। ਅਤੇ ਜੇ ਬੀਜ ਦੀ ਗੱਲ ਕਰੀਏ, ਜੇ ਕਿਸਾਨ ਵੀਰ ਇਹ ਝੋਨਾ ਇਹ ਵਰਾਇਟੀ ਲਗਾਉਣੀ ਹੈ ਤਾਂ ਜੇਕਰ ਤੁਹਾਡੇ ਕੋਲ ਪਿਛਲੇ ਸਾਲ ਦਾ supreme ਦਾ ਓਰੀਜਨਲ ਬੀਜ ਪਾਇਆ ਸੀ ਉਹ ਹੈਗਾ ਤਾਂ ਉਹੀ ਲਗਾਓ, ਉਸ ਦੀ ਬਿਜਾਈ ਕਰੋ। ਜੇਕਰ supreme ਦਾ ਓਰੀਜਨਲ ਬੀਜ ਮਿਲ ਰਿਹਾ ਤਾਂ ਉਹ ਲਓ, ਹੋਰ ਕਿਸੇ ਵੀ ਕੰਪਨੀ ਦਾ ਕੋਈ ਵੀ ਫਰਮ ਦਾ ਬੀਜ ਲੈਣ ਦਾ ਕੋਈ ਫਾਇਦਾ ਨਹੀਂ ਜੇ।
ਇਸ ਵਾਰ ਪਤਾ ਨਹੀਂ supreme ਦੇ ਬੀਜ ਦੀ ਰੇਟ ਕੀ ਰਹੇ, ਪਰ ਜੇਕਰ ਤੁਸੀਂ ਪਿਛਲੇ ਸਾਲ ਲਗਾਇਆ ਤਾਂ ਉਹੀ ਬੀਜ ਤੁਸੀਂ ਵਰਤ ਸਕਦੇ ਜੀ, ਕਿਉਂਕਿ ਇਹ ਇੱਕ ਰਿਸਰਚ ਬੀਜ ਹੈ, ਨਾ ਕੋਈ ਇਹ ਹਾਈਬ੍ਰਿਡ ਬੀਜ ਨਹੀਂ ਹੈ ਜੇ ਜਿਹੜਾ ਆਪਾਂ ਪਿਛਲੇ ਸਾਲ ਨਹੀਂ ਵਰਤ ਸਕਦੇ। ਮੈਂ ਪਿਛਲੇ 2-3 ਸਾਲ ਦਾ ਬੀਜ ਹੀ ਉਹੀ ਯੂਜ਼ ਕਰ ਰਿਹਾ ਆਪਣੇ ਖੇਤ ਦੇ ਵਿੱਚ ਦੁਬਾਰਾ। ਅਤੇ ਜੇ ਆਪਾਂ ਦਾਣੇ ਦੀ ਗੱਲ ਕਰੀਏ, ਦਾਣਾ ਚਮਕਦਾਰ ਹੁੰਦਾ, ਮੰਡੀ ਵਿੱਚ ਬਹੁਤ ਜ਼ਿਆਦਾ ਡਿਮਾਂਡ ਹੁੰਦੀ ਇਸ ਦੀ, ਤਾਂ ਵਿਕਾਈ ਵਿੱਚ ਕੋਈ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ pr 131 ਦੀ, ਤਾਂ pr 31 ਜੋ ਹੈ ਉਹ 114 ਦੀ ਜੋ ਦਾਣਾ ਸੀਗਾ ਉਸ ਦੇ ਵਰਗਾ ਦਾਣਾ ਉਸਦਾ ਹੁੰਦਾ, ਠੀਕ ਹੈ। ਬਿਮਾਰੀ ਉਸ ਨੂੰ ਵੀ ਕੋਈ ਨਹੀਂ ਆਉਂਦੀ। ਜੇਕਰ ਉਸ ਦੇ ਝਾੜ ਦੀ ਗੱਲ ਕਰੀਏ, ਝਾੜ ਉਸ ਦਾ ਵੀ 32 ਤੋਂ 34 ਕੁਇੰਟਲ ਤੱਕ ਰਹਿੰਦਾ। ਮਿਨੀਮਮ ਝਾੜ ਜੇ ਉਹਦਾ ਗੱਲ ਕਰੀਏ 30 ਕੁਇੰਟਲ ਵੀ ਆ ਸਕਦਾ। ਤਾਂ ਝਾੜ ਦੋਨਾਂ ਵਰਾਇਟੀਆਂ ਦਾ ਸੇਮ ਹੈ, ਟਾਈਮ ਪੀਰੀਅਡ ਦੋਵਾਂ ਵਰਾਇਟੀਆਂ ਦਾ ਸੇਮ ਹੈ। ਜੋ ਮੇਨ ਚੀਜ਼ ਹੈ ਨਾੜ, ਉਹ 110 ਦਾ ਬਹੁਤ ਜ਼ਿਆਦਾ ਹੁੰਦਾ 131 ਨਾਲੋਂ। 131 ਦਾ ਨਾੜ ਥੋੜ੍ਹਾ ਕੁ ਹੌਲਾ ਹੁੰਦਾ, ਉਸ ਦਾ ਪ੍ਰਬੰਧ ਕਰਨਾ ਸੌਖਾ ਹੋ ਜਾਂਦਾ, ਠੀਕ ਹੈ। ਦਾਣੇ ਦੀ ਚਮਕਦਾਰ ਦੀ ਗੱਲ ਕਰੀਏ, 110 ਦਾ ਦਾਣਾ ਚਮਕਦਾਰ ਜ਼ਿਆਦਾ ਹੁੰਦਾ 131 ਨਾਲੋਂ। ਉਸ ਤੋਂ ਬਾਅਦ ਮੰਡੀ 'ਚ ਕਿਸੇ ਦੋਨਾਂ ਵਰਾਇਟੀਆਂ ਨੂੰ ਵੇਚਣ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ, ਦੋਨੋਂ ਵੀ ਬਹੁਤ ਵਧੀਆ ਰੇਟ 'ਤੇ ਵਿਕਦੀਆਂ। 131 ਦਾ ਜੋ ਦਾਣਾ 114 ਵਰਗਾ, 110 ਦਾ ਦਾਣਾ ਵੈਸੇ ਹੀ ਜ਼ਿਆਦਾ ਚਮਕਦਾਰ ਹੁੰਦਾ, ਤਾਂ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ। 131 ਵੀ ਲਗਾਓ, 110 ਵੀ ਲਗਾਓ, ਦੋਨੋਂ ਸਾਰੇ ਏਰੀਏ ਦੇ ਵਿੱਚ ਨਾ ਲਗਾਓ, ਠੀਕ ਹੈ, ਅੱਧ ਅੱਧ ਤੁਸੀਂ ਕਰ ਸਕਦੇ ਜੇ। ਉਸ ਤੋਂ ਬਾਅਦ 126, ਉਹ ਵੀ ਵਰਾਇਟੀ ਬਹੁਤ ਵਧੀਆ। ਤਾਂ ਇਹ ਤਿੰਨੇ ਵਰਾਇਟੀਆਂ ਜੋ ਪਿਛਲੇ ਸਾਲ ਚੱਲੀਆਂ, ਇਸ ਸਾਲ ਵੀ ਇਹੀ ਤਿੰਨ ਵਰਾਇਟੀਆਂ ਜੋ ਜ਼ਿਆਦਾ ਪ੍ਰਚਲਿਤ ਜਾਂ ਜ਼ਿਆਦਾ ਕਿਸਾਨ ਵੀਰਾਂ ਵੱਲੋਂ ਲਗਾਈਆਂ ਜਾ ਰਹੀਆਂ। ਝਾੜ ਇਸ ਦੀ ਜ਼ਿਆਦਾ ਫਲਕਚੁਏਸ਼ਨ ਹੈ ਨਹੀਂ, ਤੁਹਾਨੂੰ ਮੈਂ ਦੱਸਤਾ 32 ਕੁਇੰਟਲ ਲੈ ਕੇ 34 ਕੁਇੰਟਲ ਤੱਕ ਐਵਰੇਜ ਝਾੜ ਹੈ ਜੋ ਕਿਸਾਨ ਲੈ ਰਹੇ ਨੇ। ਇਸ ਤੋਂ ਵੱਧ ਵੀ ਹੋ ਸਕਦਾ, ਬਟ ਜੋ ਚੀਜ਼ ਸਹੀ ਹੈ ਉਹ 34 ਕੁਇੰਟਲ ਹੈ ਮੈਕਸੀਮਮ। ਉਸ ਤੋਂ ਬਾਅਦ 126 ਦਾ ਉਹ ਤਾਂ ਝਾੜ ਬਹੁਤ ਜ਼ਿਆਦਾ ਆ ਜਾਂਦਾ, ਉਹਦੀ ਆਪਾਂ ਇਸ ਦੇ ਵਿੱਚ ਕੋਈ ਤੁਲਨਾ ਨਹੀਂ ਕਰ ਸਕਦੇ 110 ਜਾਂ 131 ਨਾਲ। ਬਾਕੀ ਅਜੇ ਆਪਣੇ ਕੋਲ ਟਾਈਮ ਹੈਗਾ। ਜਿਨ ਕਿਸਾਨ ਵੀਰਾਂ ਨੇ ਪਿਛਲੇ ਸਾਲ 131 ਜਾਂ 110 ਲਗਾਇਆ ਸੀ, ਕਮੈਂਟ ਜ਼ਰੂਰ ਕਰਿਓ, ਆਪਣਾ ਏਰੀਆ ਅਤੇ ਆਪਣਾ ਝਾੜ ਜ਼ਰੂਰ ਦੱਸਿਓ ਅਤੇ ਅਗਲੀ ਵਾਰ ਇਸ ਵਾਰ ਤੁਸੀਂ ਕਿਹੜਾ ਝੋਨਾ ਲਗਾਉਣਾ ਵਾ ਉਹ ਵੀ ਜ਼ਰੂਰ ਕਮੈਂਟ ਕਰਿਓ। ਤਾਂ ਆਪਾਂ ਇਸ ਉੱਪਰ ਇੱਕ ਵੀਡੀਓ ਫਿਰ ਬਣਾਵਾਂਗੇ 5-7 ਦਿਨ ਤੱਕ। ਤਾਂ ਕੀ ਰਿਵਿਊਜ਼ ਆ ਰਹੇ ਕਿਸਾਨਾਂ ਦੇ, ਕਿਹੜਾ ਕਿਹੜਾ ਝੋਨਾ ਲਗਾਉਣ ਜਾ ਰਹੇ ਨੇ ਜਾਂ ਕਿੰਨਾ ਕਿੰਨਾ ਝਾੜ ਆਇਆ ਸੀ, ਤਾਂ ਉਸ ਦੇ ਬਾਰੇ ਆਪਾਂ ਜ਼ਰੂਰ ਗੱਲ ਕਰਾਂਗੇ। ਅੱਜ ਦੀ ਵੀਡੀਓ ਵਿੱਚ ਇੰਨਾ ਹੀ ਜਾਣਕਾਰੀ। ਜੇਕਰ ਤੁਹਾਨੂੰ ਹੋਰ ਕੋਈ ਜਾਣਕਾਰੀ ਚਾਹੀਦੀ ਹੋਈ ਤਾਂ ਕਮੈਂਟ ਜ਼ਰੂਰ ਕਰ ਲਿਓ ਅਤੇ ਆਪਣਾ ਜੋ ਝਾੜ, ਜੋ ਝੋਨਾ, ਉਸ ਦੇ ਬਾਰੇ ਕਮੈਂਟ ਜ਼ਰੂਰ ਕਰਿਓ। ਤੁਹਾਡਾ ਸਾਰਿਆਂ ਦਾ ਧੰਨਵਾਦ।